ਹੁਣ ਅੱਜ ਮੇਰਾ ਜੇ ਪਹਿਲਾਂ ਭਰਦਾ, ਮੈਂ ਕਹਿ ਦੂੰ ਮੇਰਾ ਤਕੜਾ ਹੈ ਜੀ। ਟਰੈਕਟਰ ਕੀ ਕਰੂਗਾ ਜੇ ਚੱਕਰ ਨਹੀਂ ਸੈੱਟ, ਜੇ ਲਾਂਗਾ ਨਹੀਂ ਸੈੱਟ? ਉੱਥੇ ਇੱਕ ਦਿਨ 11 ਭਰੀ ਗਿਆ, ਅਗਲੇ ਦਿਨ ਇਹਨੇ 20 ਭਰਤੀਆਂ ਲੈ ਟੈਂਕੀ ਨਾਲ। ਐਡਾ ਚੰਗਾ ਲਾਣ ਮਿਲਿਆ। ਡਾਊਨ ਤੇ 36 ਦੀ ਦਬਦਾ ਰਹਿੰਦਾ ਸੀ, ਹੁਣ 12 10 ਦੀ ਪੁਲੀ ਐ। ਜਗਤਜੀਤ ਮਸ਼ੀਨ ਆ, ਸਵਾ ਦਾ ਗੇਅਰ ਆ। ਜੇ 3 ਕਿੱਲਿਆਂ ਦੀ ਉਸਰੀ ਤੇ ਟਰੈਕਟਰ ਇੱਕ ਤਾਂ ਪਾਲ ਤੇ ਤੁਰਿਆ ਗਿਆ, ਉਧਰੋਂ ਵੀ ਪਾਲ ਤੇ ਮੁੜਿਆ, ਉਹਨੇ ਟਰਾਲੀ ਆਟੋਮੈਟਿਕ ਹੀ 2 ਮਿੰਟ ਦਾ ਫਰਕ ਪਾ ਜਾਣਾ, ਡੇਢ ਦਾ। ਜੇ ਹੁਣ ਮੈਂ ਕਰੀਪਰ ਗੇਅਰ ਤੇ ਤੀਜਾ ਲੋ ਲਾ ਕੇ ਤੁਹਾਨੂੰ ਕਹਿ ਦੂੰਗਾ ਜੀ ਮੇਰਾ ਤੀਜੇ ਲੋ 'ਚ ਚੱਲੀ ਜਾਂਦਾ, ਤੁਹਾਡਾ 2 ਸਪੀਡ ਆ, ਤੁਹਾਡਾ ਤੀਜੇ ਲੋ 'ਚ ਕਿਵੇਂ ਚੱਲੂਗਾ? ਹਵਾ ਵੀ ਬਹੁਤ ਪਊਗਾ। ਲੈ ਬਾਬੇ, ਕੋਟ ਵੀ ਮਾਰ ਕੇ ਆਂਦੀ ਟਰਾਈ, ਮੌਕਸਰ ਵੀ ਮਾਰ ਕੇ ਆਂਦੀ ਟਰਾਈ, ਪਰ ਹਜੇ ਤੱਕ ਇਹਨੂੰ 300 ਵੱਟੇ ਤੋਂ ਲੈ ਕੇ 400 ਵੱਟਾ ਪੈ ਰਿਹਾ। ਹੁਣ ਕਣਕ ਦੇ ਹਾਲਾਤ ਆ ਜਿਹੜੇ ਤੁਸੀਂ ਦੇਖ ਸਕਦੇ ਆ, 222 ਹੈ ਆ। ਇੱਥੋਂ ਆਵੇ ਉਵੇਂ ਪਤਾ ਲੱਗਦਾ। ਇੱਧਰ ਆ ਜਿਹੜੀ ਟਰਾਲੀ ਲਈ ਨਾ, ਇਹਦੇ ਉੱਤੇ ਕਰਕੇ ਲਾਤੀ ਕਾਲੀ ਦੇ, ਕਿਉਂਕਿ ਆਪ ਹੈ ਨਹੀਂ ਸੀ। ਮਿੱਤਰੋ, ਪੀਣ ਚ ਤਾਂ ਕਹਿੰਦੇ ਹੁੰਦੇ ਮਾੜਾ ਹੀ ਆ ਕੋਕ, ਪਰ ਲੈ ਕੇ ਚੱਲੇ ਆ। ਪਹਿਲੇ ਦਿਨ ਚਲਾਈ ਆ ਕਰਮ ਵਾਲੀ, ਹੁਣ ਆਰਾਮ ਨਾਲ ਜਮਾਂ ਬੇਫਿਕਰੇ ਹੋ ਕੇ ਘਰੇ ਘੁਰੇ ਠੱਲ ਕੇ, ਨੀਂਦਾਂ ਨੂੰਦਾਂ ਪੂਰੀਆਂ ਕਰਕੇ। ਫਿੰਗਰਾਂ ਦੇ ਨਾਟ ਨੂਟ ਕੱਸਤੇ।
ਹੁਣ
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਚਲਾ ਦੀ, ਚੰਗਾ ਲੱਗਿਆ ਕੰਮ?
ਮੈਂ ਤਾਂ ਭਰੇ ਉਹਨਾਂ ਟਰਾਲੀਆਂ ਲਈ ਆ ਮੇਰੇ ਵਾਲੇ ਤਾਂ ਉਹ ਜਾਲੀ ਜਾਣ ਵਾਲੀ ਆ।
ਠੀਕ ਹੈ, ਆਓ ਜੀ, ਲਿਆ ਤਾ ਹੁਣ ਥੋੜਾ। ਨਹੀਂ, ਉਹ ਵਧੀਆ ਚੱਲਦੀ ਮਸ਼ੀਨ ਹੁਣ ਤੇਰੇ ਹਿਸਾਬ ਨਾਲ?
ਜਮਾਂ ਸਹੀ
ਕੋਈ ਕਮੀ ਪੇਸ਼ੀ ਕੋਈ ਨਹੀਂ?
ਉਹ
ਚਲੋ ਸ਼ੁਕਰ ਹੈ। ਉਹ ਭੈਣ ਲਾਂਗਾ ਹੀ ਬਹੁਤ ਤਗੜਾ, ਬਿਨਾਂ ਕਲੱਚ ਤੋਂ ਤੁਰਦਾ ਕਿ ਨਹੀਂ?
ਦੂਜੇ ਜੀ ਲਈ ਜਾਂਦਾ ਮੈਂ ਪਾਲ ਤੇ ਵੀ ਦੂਜੇ ਦੀ।
ਦੂਜੇ ਹੀ ਤੁਰਿਆ ਆਉਂਦਾ। ਬਸ 17 1600 ਦੇ ਚੱਕਰ ਇਹਦੇ ਸਹੀ ਮਿਲਦੇ ਆ। 1700 ਤੇ ਹੋਵੇ, 15 ਤੇ 2 ਦੇ ਅੱਧ ਦੇ ਵਿਚਾਲੇ ਹੋਵੇ ਬਸ, ਫੇਰ ਜਮਾਂ ਸਹੀ ਚੱਲਦਾ।
ਬਸ।
ਇੱਕ ਵਾਰ ਠਾਕ ਮਾੜਾ ਜਿਹਾ ਚੱਲ ਕੇ ਬੰਦ ਕਰਿਆ ਕਰੀ ਚੰਗਾ, ਟਰਬੋ ਦਾ ਤੇਲ ਉਤਰਿਆ ਨਾ ਸਲੋ ਤੇ।
ਐ ਵੀ ਮਿੱਤਰੋ ਇੱਕੇ
ਇੱਕੇ ਘਰੇ 'ਚ ਦੋ ਟਰੈਕਟਰ ਚੱਲੀ ਜਾਂਦੇ ਆ, ਦੂਜਾ ਟਰੈਕਟਰ ਨਹੀਂ ਦਿਖਾਵਾਂਗੇ, ਕਈ ਵਾਰੀ ਅਗਲਾ ਫੀਲ ਕਰ ਜਾਂਦਾ। ਤੇ ਲਾਂਗੇ ਆ ਜਿਹੜੇ ਟੌਪ ਦੇ ਆ, ਤੁਹਾਨੂੰ ਕਹਿ ਦਈਏ ਵੀ ਚਾਰ ਟਰਾਲਿਆਂ ਵਾਂਗੂ ਵੀ ਹੱਥ ਵੱਜਦੀ 11 6 ਵਾਲੀ। ਤੇ ਸਫਾਈ ਸਫੂਈ ਮਸ਼ੀਨ ਤੋਂ ਆ ਹੀ ਨਹੀਂ ਰਹੀ, ਇੰਨੀ ਕਟਾਈ ਹੋ ਹੀ ਨਹੀਂ ਰਹੀ। ਲੈ ਦੇਖ ਲਓ, ਐਦੋਂ ਪਹਿਲਾਂ ਜਿਹੜੇ ਗੇੜੇ ਲੱਗੇ ਉਹ ਜਮਾਂ ਵੇਟਾਂ ਦੇ ਬਰਾਬਰ ਆਉਂਦਾ ਸੀਗਾ ਸਿਸਟਮ। ਤੇ ਆਹ ਦੇਖ ਲਓ, ਮਾੜਾ ਜਿਹਾ ਝਾੜ ਲਈਏ ਨਾ, ਰੀਲ ਰੂਲ ਬਣਾ ਲਈਏ। ਦੂਜੇ ਲੋ ਦੇ ਵਿੱਚ ਆਉਂਦਾ। ਅੱਜ ਜਿਹੜਾ ਬੰਦਾ ਪੂਰਾ ਪੁਰਾਣਾ ਮਾਰ ਜੋੜਿਆ ਹੋਇਆ ਵੀ, ਜਾਣੀ ਕਹਿ ਲਈਏ ਬਹੁਤ ਸੀਜ਼ਨ ਹੋ ਗਏ ਵਿਚਾਰੇ ਨੂੰ ਉਹਨੂੰ ਲੱਗੇ ਵੇ ਨੂੰ। ਤੇ ਆਹ ਪਾਲ ਪੂਲ ਤੇ ਤੁਹਾਨੂੰ ਪਰਫਾਰਮੈਂਸ ਦਿਖਾਊਂਗਾ, ਉਹਨੇ ਇੱਕ ਅੱਧੀ ਰੀਲ ਰੂਲ ਬਣਾ ਲਈਏ।
ਉਹ ਫੇਰ ਭਰ ਗਿਆ ਯਾਰ, ਪਹਿਲਾਂ ਤਾਂ ਸਾਫ਼ ਕਰਕੇ ਆਵਾਂ ਮੈਂ। ਬਾਈ ਇੱਕ ਦੋ ਗੱਲਾਂ ਹੋਰ ਕਰਨੀਆਂ, ਰੀਲਾਂ ਵੇਖ ਵੇਖ ਭਰਾ ਫੋਨ ਲਾ ਦਿੰਦੇ ਆ ਬਈ ਸਾਡਾ ਯਾਰ ਦੂਜੇ ਲੋਚ ਨਹੀਂ ਚੱਲਦਾ, ਉਹਨਾਂ ਦਾ ਤੀਜੇ 'ਚ ਚੱਲੀ ਜਾਂਦਾ। ਬਈ 3 ਸਪੀਡ ਤੇ 2 ਸਪੀਡ ਦਾ ਸੌਰੀ ਫਰਕ ਰਹਿਣਾ ਹੀ ਰਹਿਣਾ। ਦੂਜੇ ਨੰਬਰ ਤੇ ਕਦੇ ਵੀ ਆਪਾਂ ਕਿਸੇ ਨਾਲ ਕੰਪੇਅਰ ਨਹੀਂ ਕਰ ਸਕਦੇ। ਇੱਥੇ ਬਰਾਬਰ ਹੀ ਇੱਕ ਟਰੈਕਟਰ ਹੋਰ ਚੱਲੀ ਜਾਂਦਾ, ਆਪਾਂ ਉਹਦੇ ਨਾਲ ਵੀ ਕੰਪੇਅਰ ਨਹੀਂ ਕਰ ਸਕਦੇ, ਕਿਉਂਕਿ ਇਹ ਹੁਣ ਪਾਲ ਤੇ ਤੁਰਿਆ ਆਉਂਦਾ, ਹੋ ਸਕਦਾ ਇਹਨੂੰ ਪਾਲਾਂ ਜ਼ਿਆਦਾ ਮਿਲ ਜਾਣ, ਇਹ ਛੇਤੀ ਟਰਾਲੀ ਭਰ ਦੇ। ਤਾਂ ਇਹਦੇ 'ਚ ਕੋਈ ਬਰਾਬਰੀ ਨਹੀਂ ਹੈਗੀ ਟਰੈਕਟਰ ਦੀ। ਮੜਾ ਮੈਂ ਝਾੜਿਆ।
ਹੁਣ ਮੈਨੂੰ ਵਿਖਾ ਕੇ ਕੋਈ ਵੀ ਆਊ।
ਬਈ ਹੁਣ ਤੁਹਾਨੂੰ ਦੂਜੀ ਗੱਲ ਦੱਸੀ ਦੇ ਵੀ ਕੋਈ ਵੀ ਵੀਰ ਐ ਫੋਨ ਨਾ ਲਾਇਆ ਕਰੋ ਜਾਂ ਟੈਨਸ਼ਨ ਨਾ ਲਿਆ ਕਰੋ ਵੀ ਸਾਡਾ ਤਾਂ ਜੀ ਦੂਜੇ 'ਚ ਨਹੀਂ ਚੱਲਦਾ। ਬਈ ਟਾਂਗਰ ਤੇ ਡਿਪੈਂਡ ਹੁੰਦਾ, ਇਹ ਇੱਕ ਚੀਜ਼ ਤੇ ਨਹੀਂ ਡਿਪੈਂਡ। ਪਹਿਲੇ ਨੰਬਰ ਤੇ ਤਾਂ ਜਿਹੜੇ ਵਾਹਣ 'ਚ ਆਪਣਾ ਟਰੈਕਟਰ ਚੱਲਦਾ ਵੀ ਉਹ ਟਾਂਗਰ ਕਿਵੇਂ ਦਾ। ਦੂਜੇ ਨੰਬਰ ਤੇ ਆਪਣੇ ਚੱਕਰ ਸੈੱਟ ਆ, ਆਪਣੀ ਮਸ਼ੀਨ ਸੈੱਟ ਆ। ਇਹ ਬਾਹਲੀਆਂ ਗਾਂਹ ਦੀ ਗਾਂਹ ਗੱਲਾਂ ਵੀ ਆਪਾਂ ਕਦੇ ਵੀ ਇਹ ਨਹੀਂ ਕਹਿ ਸਕਦੇ ਜੇ ਆਪਣੇ ਨੇ ਹੁਣ ਅੱਜ ਮੇਰਾ ਜੇ ਪਹਿਲਾ ਭਰਦਾ, ਮੈਂ ਕਹਿ ਦੂੰ ਮੇਰਾ ਤਕੜਾ ਹੈ ਜੀ। ਟਰੈਕਟਰ ਕੀ ਕਰੂਗਾ ਜੇ ਚੱਕਰ ਨਹੀਂ ਸੈੱਟ, ਜੇ ਲਾਂਗਾ ਨਹੀਂ ਸੈੱਟ। ਤੇ ਬਾਈ ਹੁਣ ਤੁਹਾਨੂੰ ਹੋਰ ਗੱਲ ਦੱਸੀਏ ਬਈ ਆਹੋ ਲਾਂਗੇ ਤੇ ਡਿਪੈਂਡ ਕਰਦਾ। ਹੁਣ ਇਹੀ ਟਰੈਕਟਰ ਹੈ, ਉੱਥੇ ਇੱਕ ਦਿਨ 11 ਭਰੀ ਗਿਆ, ਅਗਲੇ ਦਿਨ ਇਹਨੇ 20 ਭਰਤੀਆਂ ਲਾ ਟੈਂਕੀ ਨਾਲ, ਐਡਾ ਚੰਗਾ ਲਾਣ ਮਿਲਿਆ ਡਬਲ ਹੀ ਪਿੰਡ ਜਾ ਕੇ ਝੋਨੇ ਵਾਲੀ ਜ਼ਮੀਨ 'ਚ। ਹੁਣ ਇੱਥੇ ਜੇ ਆ ਸੁੱਕੇ ਲਾਂਗੇ 'ਚ ਜਮਾਂ ਪਿਆਰ ਨਾਲ ਚਲਾਵਾਂਗੇ, ਸਾਨੂੰ ਪਤਾ 18 17 ਤੋਂ ਮਰਦਾ ਨਹੀਂਗਾ। ਤੇ ਇਹਦੇ 'ਚ ਕੋਈ ਘਬਰਾਉਣ ਦੀ ਲੋੜ ਨਹੀਂ। ਹਾਂ, ਤੁਸੀਂ ਇਹ ਜ਼ਰੂਰ ਆਪਦੇ ਚੱਕਰਾਂ ਬਾਰੇ ਥੋੜ੍ਹਾ ਜਿਹਾ ਖਿਆਲ ਕਰ ਲਿਓ ਜੇ ਵੀ ਟਰੈਕਟਰ ਹਰ ਵੇਲੇ ਤਾਂ ਨਹੀਂ ਦਬੀ ਜਾਂਦਾ, ਮਸ਼ੀਨ ਉੱਤੇ ਤਾਂ ਨਹੀਂ ਚੱਲਦੀ ਗੀ, ਹਨਾ। ਸਲੋਅ ਸਲਾਹ ਤੇ ਗੇੜਾ ਪਾ ਕੇ ਮਾੜਾ ਜਿਹਾ ਆਈਡੀਆ ਹੋ ਜਾਂਦਾ। ਹੁਣ ਆਪਾਂ ਦੋ ਸੀਜ਼ਨ ਬਸ ਝੇਪੋ ਝੇਪ 'ਚ ਹੀ ਲਾਈ ਗਏ ਵੀ ਚੱਲ ਯਾਰ ਕਿੱਧਰ ਪੁਲੀਆਂ ਬਦਲਾਂਗੇ। ਇਹ 12 9 ਤੇ 36 ਦੀ ਦਬਦਾ ਰਹਿੰਦਾ ਸੀ, ਹੁਣ 12 10 ਦੀ ਪੁਲੀ ਹੈ, ਜਗਤਜੀਤ ਮਸ਼ੀਨ ਆ, ਸਵਾ ਦਾ ਗੇਅਰ ਆ। ਤੇ ਇਹਦੇ ਤੇ ਹੁਣ ਇਹਨੇ ਜਾ ਕੇ ਸੈੱਟ ਚੱਲਿਆ 12 10 ਤੇ। ਤੇ ਐਦੂ ਪਹਿਲਾਂ ਇਹ ਔਖਾ ਹੁੰਦਾ ਸੀ, ਹੁਣ ਆਹ ਸਵਰਾਜ ਚੱਲੀ ਜਾਂਦਾ ਆਪਣੇ ਮਿੱਤਰਾਂ ਦਾ ਹੀ ਇਹ ਆ। ਤੇ ਇਹ ਬਰਾਬਰ ਟਰਾਲੀ ਇਹ ਬਰਾਬਰ ਵਾਂਗੂ ਭਰੀ ਆਉਂਦਾ ਹਨਾ, ਕੀ ਕਹਿਣਾ 19 21 ਦਾ ਫਰਕ ਪਵੇ, ਪਰ ਉਹਦੇ 'ਚ ਨਾ ਚੰਗਾ ਨਾ ਮਾੜਾ ਨਹੀਂ ਆਪਾਂ ਕਹਿ ਸਕਦੇ, ਕਿਉਂਕਿ ਤੁਹਾਨੂੰ ਦੱਸਿਆ ਵੀ ਲਾਮ ਤੇ ਜੇ ਹੁਣ ਇਹਨੂੰ ਮੰਨ ਲਓ ਇੱਥੋਂ 3 ਕਿੱਲਿਆਂ ਦੀ ਉਸਰੀ ਹੈ, ਜੇ 3 ਕਿੱਲਿਆਂ ਦੀ ਉਸਰੀ ਤੇ ਟਰੈਕਟਰ ਇੱਕ ਤਾਂ ਪਾਲ ਤੇ ਤੁਰਿਆ ਗਿਆ, ਉਧਰੋਂ ਵੀ ਪਾਲ ਤੇ ਮੁੜਿਆ, ਉਹਨੇ ਟਰਾਲੀ ਆਟੋਮੈਟਿਕ ਹੀ 2 ਮਿੰਟ ਦਾ ਫਰਕ ਪਾ ਜਾਣਾ ਡੇਢ ਦਾ। ਤੇ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ ਕਿ ਕੋਈ ਟੈਨਸ਼ਨ ਲੈਣ ਵਾਲੀ ਗੱਲ ਨਹੀਂ। ਬਾਕੀ ਅਸੀਂ ਵੀ ਹਜੇ ਨਵੇਂ ਆ, ਸਾਡਾ ਤਾਂ ਚੌਥਾ ਸੀਜ਼ਨ ਹੈ। ਤੇ ਚਲੋ ਮਾੜੀ ਮੋਟ ਪਹਿਲਾਂ ਚਲਾਉਂਦੇ ਰਹੇ, ਐਵੇਂ ਆਖੀਏ ਨਾਨਕਿਆਂ ਦੀ ਹੁੰਦੀ ਸੀਗੀ, 8ਵੀਂ 9ਵੀਂ ਤੇ ਐਂ ਤਾਂ ਕਲੱਚ ਨਾਪਲਾ ਛੱਡ ਲਾ ਕਰੀ ਜਾਂਦੇ 9 11 ਤੇ। ਪਰ ਬਾਹਲੀ ਘਬਰਾਉਣ ਵਾਲੀ ਗੱਲ ਨਹੀਂ ਹੁੰਦੀ ਹੈਗੀ ਇਹ ਬਈ ਵੀ ਬਾਹਲਾ ਫਰਕ ਹੋਊਗਾ। ਹੁਣ ਇਹ ਐਡੀਸ਼ਨ ਆ ਜਿਹੜਾ ਹੁਣ ਤੀਜੇ ਲੋਜ ਤੁਰਦਾ, ਜਿਹੜਾ ਕਰੀਪਰ ਗੇਅਰ ਆ, ਮੰਨ ਲਓ ਜੇ 2012 ਜਾਂ 11 ਮਾਡਲ ਦੇ ਵਿੱਚ ਕਰੀਪਰ ਪਲੱਸ ਆਏ ਸੀਗੇ, ਉਹ ਪਲੱਸ ਵਾਲੇ ਮਾਡਲ ਦਾ ਤੀਜਾ ਲੋ ਤੇ ਇਹਦਾ ਪਹਿਲਾ ਲੋ ਇਹ ਹੈਗਾ 2004 ਮਾਡਲ ਆ, ਲੋ ਹਾਈ ਗੇਅਰ ਜਾਂ ਸਵਰਾਜ ਲਾ ਲਓ ਤੁਸੀਂ, ਉਹਦਾ ਪਹਿਲਾ ਲੋ ਮੰਨ ਲਓ ਤੇ ਕਰੀਪਰ ਦਾ 3630 ਦਾ ਤੀਜਾ ਲੋ ਘੱਟੋ ਘੱਟ, ਜਾਂ ਦੂਜੇ ਲੋ ਜਿੰਨਾ ਤੋਰਾ ਤਾਂ ਹੈਗਾ ਹੀ ਹੈਗਾ। ਜੇ ਹੁਣ ਮੈਂ ਕਰੀਪਰ ਗੇਅਰ ਤੇ ਤੀਜਾ ਲੋ ਲਾ ਕੇ ਤੁਹਾਨੂੰ ਕਹਿ ਦੂੰਗਾ ਜੀ ਮੇਰਾ ਤੀਜੇ ਲੋ 'ਚ ਚੱਲੀ ਜਾਂਦਾ, ਤੁਹਾਡਾ 2 ਸਪੀਡ ਆ, ਤੁਹਾਡਾ ਤੀਜੇ ਲੋ 'ਚ ਕਿਵੇਂ ਚੱਲੂਗਾ? ਤਾਂ ਹਵਾ ਵੀ ਬਹੁਤ ਪਊਗਾ। ਤੇ ਇਹ ਕੋਈ ਮੈਚ ਨਹੀਂ ਕਰਦੀਆਂ ਗੱਲਾਂ ਬਈ, ਹੋ ਸਕਦਾ ਮਾੜਾ ਮੋਟਾ ਮੇਰੀ ਜਾਣਕਾਰੀ ਗਲਤ ਹੋ ਜੇ ਤਾਂ, ਪਰ ਮੈਨੂੰ ਲੱਗਿਆ ਵੀ ਗੱਲ ਕਰਨੀ ਚਾਹੀਦੀ ਵੀਡੀਓ ਦੇ ਵਿੱਚ, ਮਾਫੀ ਚਾਹੁੰਦਾ ਜੇ ਕੋਈ ਗਲਤ ਹੋ ਗਈ ਹੋਵੇ। ਪਰ ਇਹ ਟਰੈਕਟਰ ਦਾ ਕੋਈ ਤਗੜੇ ਮਾੜੇ ਦਾ ਜ਼ਿਆਦਾ ਫਰਕ ਨਹੀਂ ਪੈਂਦਾ, ਪੈਂਦਾ ਹੈਗਾ 19-20 ਦਾ, ਪਰ ਬਾਹਲਾ ਨਹੀਂ ਵੀ ਆਪਾਂ ਆਪਦੇ 5 ਮਿੰਟ ਦਾ ਫਰਕ ਪਾ ਦੂਗਾ, 2-3 ਮਿੰਟ ਦਾ ਫਰਕ ਪੈ ਜਾਂਦਾ। ਤੇ ਜੇ ਗੱਲ ਟਰੈਕਟਰ ਦੇ ਜ਼ੋਰ ਦੀ ਕਰਕੇ, ਜ਼ੋਰ ਫੁੱਲ ਮਾਰਦਾ ਐਵੇਂ ਅੱਗੇ ਵੀ ਜਿਹੜੇ ਬੰਦਾ ਕੋਲੇ ਸੈਂਪਲ ਆ ਉਹ ਚਲਾ ਕੇ ਦੇਖਣਗੇ, ਉਹਨਾਂ ਨੂੰ ਪਤਾ ਲੱਗੂਗਾ ਹਨਾ। ਤੇ ਬਾਕੀ ਇਹਦਾ ਜਗਤਜੀਤ ਦਾ ਗੇਅਰ ਬਾਈ ਊਂ ਹੀ ਮਾੜਾ ਹੈ ਕੁਛ ਤਾਂ, ਆਪਾਂ ਇਹ ਨਹੀਂ ਕਹਿੰਦੇ ਸਾਡੇ ਨੇ ਤੋੜਤੀ, ਬੜੇ ਬੰਦਿਆਂ ਦੇ ਟਰੈਕਟਰ ਸ਼ਾਫਟਾਂ ਤੋੜੀ ਜਾਂਦੇ ਆ। ਇਹਦਾ ਹੋਰ ਦੇਖਦਾ ਮੈਂ ਇਹ ਹੁਣ ਜਗਤਜੀਤ ਵਾਲੇ ਵੀ ਨਾ ਐਂ ਕਹਿਣ ਵੀ ਸਾਡੀ ਮਸ਼ੀਨ ਬਦਨਾਮ ਕਰਦਾ, ਪਰ ਆਮ ਹੀ ਰੀਲਾਂ ਹੁੰਦੀਆਂ। ਕਰਾਸ ਇਹਦਾ ਪਹਿਲੇ ਸੀਜ਼ਨ ਟੁੱਟ ਗਿਆ, ਦੂਜੇ ਸੀਜ਼ਨ ਗੇਅਰ ਫਰੀ ਹੋਏ, ਤੀਜੇ ਸੀਜ਼ਨ ਐਤਕੀ ਇਹਦਾ ਸ਼ਾਫਟ ਟੁੱਟੀ। ਤਾਂ ਇਹ ਗੇਅਰ ਨੂੰ ਥੋੜੀ ਜਿਹੀ ਪ੍ਰੋਬਲਮ ਹੈਗੀ, ਉਹ ਵੀ ਲੋਕਾਂ ਦੇ ਕਮੈਂਟਾਂ ਅਨੁਸਾਰ ਆਪਾਂ ਦੱਸ ਰਹੇ ਆ। ਆਪਣੇ ਕੋਲੇ 3 ਪ੍ਰੋਬਲਮ ਆਈਆਂ, ਤੁਹਾਨੂੰ ਸਾਹਮਣੇ ਦੱਸਿਆ। ਬਾਕੀ ਜਿਹੜੀ ਇਹ ਮਸ਼ੀਨ ਦਾ ਰੰਗ ਦੀ ਕੁਆਲਿਟੀ ਦੀ ਆਪਾਂ ਤਾਰੀਫ ਕਰਾਂਗੇ, ਜਿਵੇਂ ਦੀ ਲਈ ਆ, ਚੌਥਾ ਸੀਜ਼ਨ ਹੈ, ਉਵੇਂ ਦੀ ਉਵੇਂ ਹੀ ਪਈ ਆ, ਐਂ ਉਦਾਂ ਸੀਗੀ। ਤੇ 3 ਤੇ 1 ਤੇ ਕਰਦੇ। ਬਾਕੀ ਥੋੜਾ ਜਿਹਾ ਜਿਹੜੀਆਂ ਹੋਰ ਨਾਮੀ ਮਸ਼ੀਨਾਂ ਉਹਨਾਂ ਦੇ ਬਈ ਪੇਂਟ ਦਾ ਸਾਨੂੰ ਬਹੁਤ ਭੈੜਾ ਲੱਗਦਾ ਪੇਂਟ। ਹੁਣ ਨਾਮੀ ਮਸ਼ੀਨ ਹੁੰਦੀ ਆ, ਸਾਲਾ ਤੀਜੇ ਸੀਜ਼ਨ ਨੂੰ ਇੱਕ ਸੀਜ਼ਨ ਹੀ ਬਾਹਰ ਠੱਲਦੇ, ਪੇਪੜੀਆਂ ਬਣ ਜਾਂਦੀਆਂ ਹਨਾ।
ਹਾਂ ਵੀ ਬਾਕੀ ਗੱਲਾਂ ਉਹੀ ਤੁਹਾਨੂੰ ਦੱਸਦੇ ਸੀਗੇ ਤੇ ਥੋੜਾ ਧਿਆਨ ਹੋਰ ਪਾਸੇ ਹੋ ਜਾਂਦਾ ਤੇ ਮੁੰਡੇ ਦਾ ਲਾਹਾ ਤੱਕਿਆ ਰੀਲ ਰੂਲ ਬਣਾਉਣੀ ਉਹ ਵੀ ਰਹਿ ਗਈ। ਚਲੋ ਤੇ ਬਾਈ ਉਹ ਮੈਂ ਤੁਹਾਨੂੰ ਦੱਸਦਾ ਵੀ ਜੇ ਗੇਅਰ ਵੱਡੇ ਚਲਾਈ ਜਾਵਾਂਗੇ, ਮਸ਼ੀਨ ਲਾਂਗਾ ਥੱਲੇ ਛੱਡਦੀ ਆਉਂਦੀ ਜ਼ਿਆਦੇ। ਸਹੀ ਜਿਹੜੀ ਕਟਾਈ ਹੈ, ਲੋ ਹਾਈ ਗੇਅਰ ਆ ਜਿਹੜਾ ਟਰੈਕਟਰ ਆ, ਉਹਦੀ ਪਹਿਲੇ ਦੂਜੇ ਦੀ ਕਟਾਈ ਆ, ਤੀਜਾ ਦੇਵਾਂਗੇ ਤਾਂ ਬਸ ਅੱਧਾ ਥੱਲੇ ਛੱਡਣ ਲੱਗ ਜਾਂਦੀ ਹੈ। ਹਾਂ, ਜੇ ਕੋਈ ਤੁਸੀਂ ਰੀਲ ਦੇ ਜਾਂ ਮੂਹਰਲੇ ਆਪਣੇ ਇਹਦੇ ਕਹਿ ਲਈਏ ਕਟਰ ਦੇ ਹਨਾ ਵਧਾਏ ਵੇ ਆ ਚੱਕਰ, ਤਾਂ ਗੱਲ ਵੱਖਰੀ ਹੈ। ਤਾਂ ਪਰ ਆਮ ਜਿਹੜੀ ਮਸ਼ੀਨ ਦੇ ਜੋ ਸਹੀ ਰੀਜਨਲ ਹੁੰਦੇ ਆ, ਉਹ ਦੂਜੇ ਤੀਜੇ ਲੋ ਦੂਜੇ ਤੇ ਪਹਿਲੇ 'ਚ ਹੀ ਸੌਰੀ ਕਰਦੀ ਹੈ ਸਹੀ ਕਟਾਈ ਦਾ, ਉਦੋਂ ਬਾਅਦ ਤਾਂ ਲੰਮੀਆਂ ਲਈਆਂ ਉਹ ਛੱਡੀ ਜਾਂਦੀ ਹੈ। ਤੇ ਬਾਕੀ ਵੀਰੋ ਕੋਈ ਗੱਲ ਨਹੀਂ, ਵਧੀਆ ਸਾਰੇ ਭਰਾ ਸਾਡੇ ਨਾਲ ਤਾਂ ਮਾਰ ਹੀ ਆ, ਸਾਡਾ ਤਾਂ ਤਜਰਬਾ ਹੁਣ ਨਵਾਂ। ਤੇ ਜਾਲੀ ਤੇ ਵੀ ਡਿਪੈਂਡ ਕਰਦਾ।
ਠੀਕ ਆ ਜੀ।
ਹੁਣ ਆਹ ਜਾਲੀਆਂ ਇਹ ਹੈਗੀਆਂ ਸਾਰੀਆਂ ਜਣੀ ਜਾਲੀ ਆ ਲੋਹੇ ਦੀ ਹਨਾ, ਵੀ ਵੈਡ ਤੇ ਨਹੀਂ ਲੱਗੀ ਵੀ। ਹੁਣ ਜਿਹੜੀ ਉਹ ਨੀਲੀ ਟਰਾਲੀ ਚੱਲੀ ਆ, 35 11 ਮਗਰ ਟਰਾਲੀ ਚੱਲੀ ਆ, ਉਹ ਸਾਨੂੰ ਜੋ ਭਰਦੇ ਆ ਉਵੇਂ ਮਹਿਸੂਸ ਹੁੰਦਾ ਟਰੈਕਟਰ ਦੇ ਬੈਠੇ ਨੂੰ ਵੀ ਥੋੜ੍ਹਾ ਜਿਹਾ ਟਾਈਮ ਦਾ ਫਰਕ ਪਾਉਂਦੀ ਹੈ, ਕਿਉਂਕਿ ਰੀਣ ਰੱਪਾ ਯਾਰ ਸਾਰਾ ਕੁਝ ਵਿੱਚ ਡਿੱਗਦਾ ਉਹਦੇ। ਹੁਣ ਇਹਦੇ 'ਚ ਸਾਰਾ ਕੁਛ ਮੰਨ ਲਓ ਉੱਡੀ ਜਾਣਾ ਨਾਲ ਦੀ ਨਾਲ, ਇਹ ਬਹੁਤ ਮੈਟਰ ਕਰਦਾ। ਫੇਰ ਤੁਸੀਂ ਟਰਾਲੀ ਠੋਕ ਕੇ ਭਰਨੀ ਤਾਂ ਤੁਹਾਨੂੰ RPM ਜਿੰਨੇ ਬਣਦੇ ਆ ਦੇਣੇ ਪੈਣਗੇ। ਹੁਣ ਜੇ ਇਹਨੂੰ ਟਰੈਕਟਰ ਨੂੰ 1600-1700 'ਤੇ ਰੱਖਦੇ ਆ ਤਾਂ ਇਹਦੇ ਪੱਖੇ ਗੂੰ ਗੂੰ ਕਰਦੇ ਆ ਮਸ਼ੀਨ ਦੇ। ਜੇ ਇਹਨੂੰ 1500 'ਤੇ ਭਰਦੇ ਆ, ਤੁਰੀ ਵਧੀਆ ਆਉਂਦੀ, ਕੋਈ ਪ੍ਰੋਬਲਮ ਨਹੀਂ, ਕੋਈ ਸਾਨੂੰ ਪਤਾ ਨਹੀਂ ਲੱਗਣਾ ਵੀ ਚੱਕਰ ਘੱਟ ਹੈ। ਪਰ ਟਰਾਲੀ ਠੁੱਕ ਕੇ ਨਹੀਂ ਭਰਨੀ, ਫੁੱਲ ਪ੍ਰੈਸ਼ਰ ਕੰਪਰੈਸ ਨਹੀਂ ਹੋਣੀ ਉਵੇਂ ਹਨਾ, ਜਿੰਨੀ ਇਹਦੀ ਰੇਸ਼ੋ ਬਣਨੀ ਆ ਜਾਣੀ ਹਨਾ, ਉਹ ਨਹੀਂ ਮੰਨ ਲਓ ਫਰਕ ਪੈਂਦੇ ਆ ਨਿੱਕੀਆਂ ਨਿੱਕੀਆਂ ਗੱਲਾਂ ਦੇ। ਚਲੋ ਬਾਕੀ ਵੱਜਦੀ ਇੱਧਰ ਉੱਧਰ ਧਿਆਨ ਹੋ ਜਾਂਦਾ ਯਾਰ ਮੇਰਾ। ਤੇ ਬਾਕੀ ਬਾਈ ਜੀ ਦੂਜੇ ਤੀਜੇ ਲੋਚ ਆਪਣਾ ਲਿਹਾਜੀ ਇੱਕ ਵੀਡੀਓ ਪਾਉਂਦਾ ਹੁੰਦਾ, ਤੇ ਉਹ ਵੀਰ ਬਾਰੇ ਵੀ ਲੋਕ ਆਮ ਹੀ ਕਹਿ ਦਿੰਦੇ ਆ। ਤਾਂ ਵੀਰੋ ਇੱਕ ਤਾਂ ਮਸ਼ੀਨ ਦੇ ਸਿਰ ਤੇ ਹੁੰਦਾ ਵੀ ਮਸ਼ੀਨ ਦੀ ਕਟਾਈ ਦਾ ਕਿਵੇਂ ਆ। ਹੁਣ ਆਹ ਮਸ਼ੀਨ ਦਾ ਤੀਜੇ ਲੋਚ ਕਟਾਈ ਬਹੁਤੀ ਚੰਗੀ ਨਹੀਂ ਕਰਦੀ। ਅਸੀਂ ਰਾਜਸਥਾਨ ਦੇ ਵਿੱਚ ਚਲਾਉਂਦੇ ਸੀ ਤਾਂ ਉੱਥੇ ਜੋ ਤੀਜਾ ਲੋ ਲਾ ਲੈਂਦੇ ਸੀ ਤੇ ਇੱਕ ਤਾਂ ਟਰੈਕਟਰ ਵਾਹ ਹੀ ਬਹੁਤ ਪੈਂਦਾ ਸੀ, ਕਟਾਈ ਕਰੇ ਵੀ ਕੀ। ਤੇ ਕਈ ਵਾਰੀ ਹੁਣ ਜਿਵੇਂ ਐਤਕੀ ਟਾਂਗਰ ਦੀ ਬੇਕਦਰੀ ਹੈ, ਹੁਣ ਟਾਂਗਰ ਦੀ ਬੇਕਦਰੀ ਆ ਤਾਂ ਆਪੇ ਅਗਲਾ ਗੇਅਰ ਵੱਡਾ ਲਾਊਗਾ। ਜੇ ਹੁਣ ਟਾਂਗਰ ਜਿਵੇਂ ਪਰ ਪਰਾਰ 5000 ਨੂੰ ਵਿਕਿਆ, ਜੇ ਉਵੇਂ ਹੋਵੇ ਤਾਂ ਕੌਣ ਤੁਹਾਨੂੰ ਗੇਅਰ ਵੱਡਾ ਲਾਉਣ ਦੇਊ? ਅਗਲਾ ਆਖੂਗਾ ਮੇਰੇ ਵਾਹਣ ਦੀ ਜੜ ਕੱਢੀ ਜਾਂਦਾ। ਹੁਣ ਲਾਂਗੇ ਦੀ ਕਦਰ ਨਹੀਂ। ਹੁਣ ਆਹ ਕਰਚੇ ਆ ਮੇਰਾ ਖਿਆਲ 2.5-2.5 ਫੁੱਟ 3-3 ਫੁੱਟ ਕਰਚੇ ਖੜੇ ਆ, 2.5 ਫੁੱਟ ਤਾਂ ਹੈਗੇ ਹੀ ਆ ਏਡੇ ਏਡੇ ਕਰਚੇ ਹਨਾ। ਤੇ ਇਹਦੇ ਹੁਣ ਤੁਸੀਂ ਗੇਅਰ ਬਾਈ ਜਿਹੜਾ ਤੀਜਾ ਲੋਡ ਆ ਦੇ ਲੈ, ਮਸ਼ੀਨ ਨੇ ਤਾਂ ਮਾਲ ਕੱਟ ਕੇ ਉਨਾ ਹੀ ਅੰਦਰ ਲਿਜਾਣਾ ਨਾ ਜਿੰਨਾ ਮੰਨ ਲਓ ਪਹਿਲੇ ਦੂਜੇ ਚੱਲ ਜਾਣਾ। ਤੇ ਟਰੈਕਟਰ ਦਾ ਹੁਣ ਇੱਥੇ ਮੈਂ ਤੋਰਾ ਵਿਖਾਉਣਾ ਹੋਵੇ ਤੁਹਾਨੂੰ ਤੀਜਾ ਲੋ ਲਾ ਕੇ ਵਿਖਵਾ ਦਿੰਦਾ, ਕੋਈ ਚੱਕਰ ਨਹੀਂ। ਪਰ ਇਹ ਟਾਂਗਰ ਹਜੇ ਕਿਸੇ ਦਾ ਯਾਰ, ਇਹਦੇ 'ਚ ਆਪਾਂ ਨਹੀਂ ਵਿਖਾਉਣਾ ਕਿਉਂਕਿ ਅਗਲੇ ਦਾ ਨੁਕਸਾਨ ਜਿਹਾ ਨਹੀਂ ਕਰਨਾ। ਇੱਕ ਅਗਲਾ ਆਖੂਗਾ ਵੀ ਆਹ ਕੀ ਜਲੂਸ ਕੱਢਿਆ ਤੂੰ। ਤੇ ਜਦੋਂ ਆਪਣੇ ਵਾਹਣ 'ਚ ਹੋਇਆ ਉਦੋਂ ਤੁਹਾਨੂੰ ਇੱਕ ਦਿਨ ਮੈਂ ਫੇਰ ਵੀਡੀਓ 'ਚ ਗੱਲਾਂ ਕਲੀਅਰ ਕਰੂੰਗਾ। ਤੇ ਬਾਕੀ ਕੋਈ ਗੱਲ ਨਹੀਂ ਵੀਰੋ, ਮਸ਼ੀਨ ਦੀ ਵੀ ਅਕਸਰ ਕਪੈਸਿਟੀ ਹੁੰਦੀ ਆ, ਇਹਨੇ ਓਨਾ ਮਾਲ ਹੀ ਕੱਢਣਾ ਜਿੰਨਾ ਕੁ ਮਾਲ ਮੰਨ ਲਓ ਕੰਪਨੀ ਨੂੰ ਬਣਿਆ ਜਾਂ ਇਹਦਾ ਹੈਗਾ ਜਿਹੜਾ ਡਾਇਆ ਹਨਾ, ਓਨਾ ਹੀ ਇਹਨੇ ਕੱਢਣਾ। ਹੁਣ ਆਪਾਂ ਇਹਦੇ ਮੂਹਰੇ 75 HP ਜੋੜ ਦਈਏ ਤਾਂ ਉਹ ਵੀ ਇਹਦੀਆਂ ਬੈਲਟਾਂ ਸਲਿੱਪ ਕਰਾਈ ਜਾਊਗਾ, ਕੋਈ ਬਾਹਲਾ ਫਰਕ ਨਹੀਂ ਪਾਉਣਾ। ਹੁਣ ਅਕਸਰ ਵੱਡੇ ਵੱਡੇ 75 HP tractor ਚੱਲਦੇ ਆ ਜਾਂ ਉਦੋਂ ਵੱਡੇ ਚੱਲਦੇ ਆ, ਉਹ ਕਿੰਨਾ ਕੁ ਫਰਕ ਪਾਉਂਦੇ ਆ ਕਿ ਨਹੀਂ? ਤੇ ਉਹਦੇ ਨਾਲ ਵੱਡੇ ਟਰੈਕਟਰ ਦੀ ਪਾਵਰ ਨਾਲ ਤੁਹਾਡੇ ਨੁਕਸਾਨ ਹੀ ਹੋਣੇ ਆ, ਕੋਈ ਮਸ਼ੀਨ ਨੇ ਟਰਾਲੀ ਦਾ ਬਾਹਲਾ ਫਰਕ ਨਹੀਂ ਪਾਉਣਾ ਹੈਗਾ। ਤੁਹਾਡਾ 2-4 ਦਿਨ ਕੇ ਕਰਾਸ ਮਲੂਗੀ ਜਾਂ ਤੁਹਾਡਾ ਆਹ ਕਰੂਗੀ, ਸ਼ਾਫਟ ਭੰਨੂਗੀ ਕੋਈ, ਜਾਂ ਬਲੇਟਾਂ ਸੌਰੀ ਬੈਲਟਾਂ ਚੱਕੂਗੀ। ਆ 4 ਕਿੱਲੇ ਆ ਨਾ, ਚਾਰਾਂ ਦਾ ਘੇਰਾ ਆ ਹਨਾ, 4 ਕਿੱਲੇ ਹੋਣੇ ਆ ਇਹ, ਚਾਰਾਂ ਤੋਂ ਘੱਟ ਲੱਗਦਾ ਯਾਰ।
ਹੈਗੇ ਆ। ਬੁੱਕੇ ਬੁੱਕੇ ਹੀ ਆ।
ਤੇ ਇਹਦੇ ਆ ਕੇ ਫੁੱਲ ਹੋ ਗਈ ਵੇਖ ਲਓ, ਇੱਧਰ ਇੱਕ ਗੇੜਾ ਲੱਗਿਆ ਤੇ ਇੱਧਰ ਦੋ ਹੋਏ, ਉਹ ਉੱਥੋਂ ਦੋ ਹੋਏ ਆ ਮੇਰਾ ਖਿਆਲ।
ਟਾਂਗਰ ਤੇ ਬਹੁਤ ਡਿਪੈਂਡ ਕਰਦਾ ਯਾਰ।
ਅਸੀਂ ਹਜੇ ਤਾਈਂ 30 ਨਹੀਂ ਬਣਾਂਗਾ ਤੇ ਤੂੰ ਆਪਾਂ 30 ਬਣਾਉਣਗਾ, ਕੁਛ ਹੋ ਜੇ ਸਵੇਰੇ ਪਰਸੋਂ। ਚੰਗਾ
ਉਹਦੇ ਨਾਲ ਹੀ ਭਰਦੇ ਰਹੇ ਆ, ਫੇਰ ਭਰਨੀਆਂ ਆਪਾਂ, ਕੁਛ ਹੋ ਜੇ।
ਹਾਂ।
ਠੀਕ ਆ, 35 ਭਰਾਂਗੇ।
ਨਾਲੇ ਉਹ ਟਰਾਲੀਆਂ ਵੀ ਤੂੰ ਇਹ ਦੇਖ ਲੈ ਕਿੰਨੇ ਫੁੱਟੀਆਂ, ਉਹ 12 ਫੁੱਟੀਆਂ।
ਆਪਾਂ ਰਿਕਾਰਡ ਅੱਜ ਬਣਾਉਣਾ। ਹਾਂ, ਉਹ 12 ਫੁੱਟੀਆਂ 30 ਭਰੀਆਂ ਤੂੰ, ਫੇਰ ਤਾਂ ਯਾਰ ਤਕੜੇ ਆ। ਅਸੀਂ ਤਾਂ ਯਾਰ ਇੱਥੇ 24 25 ਤੇ ਰਹੇ ਆ, ਕਿਉਂਕਿ ਇੱਕ ਆਏ ਆ ਨਾ, ਸਾਡੇ ਤੋਂ ਟਰਾਲੀ ਨਹੀਂ ਪਹੁੰਚਦੀ ਯਾਰ, ਰੌਲਾ ਇਹ ਆ। ਹੁਣ ਐਤਕੀ ਆਪਣੇ ਕੋਲੇ 3 ਟਰਾਲੀਆਂ, ਤੇ ਜੇ ਐਤਕੀ ਨਾ ਆਪਾਂ 30 ਭਰੀਆਂ ਫੇਰ ਆਪਾਂ ਨੂੰ ਸ਼ਰਮ ਵਾਲੀ ਗੱਲ। ਭਰਨੀਆਂ ਜਿਵੇਂ ਟਾਂਗਰ ਸੌਖਣਾ ਨਾਲ ਐਡਾ ਐਡਾ ਟਾਂਗਰ ਆ ਯਾਰ। ਸਵੇਰੇ ਵੀ ਆਪਣੇ ਕੋਲੇ ਟੁੱਟ ਮਾ ਹਜੇ ਪਰਸੋਂ ਚੌਥੇ ਚੱਲੂ ਆਪਣੇ ਸਹੀ ਦਾ ਟੋਟਿਆਂ 'ਚ।
ਹਾਂ, ਤੂੰ ਹਿਸਾਬ ਲਾ 3.5 ਚਲਾਈ ਤੇ ਅੱਠਵੀਂ ਭਰਤੀ ਹੈ, ਵਿੱਚ ਖੜੇ ਰਹੇ 10-15 ਵਜੇ ਨੇ ਅੱਠਵੀਂ ਭਰਤੀ।
ਹਾਂ ਸਹੀ ਗੱਲ ਆ, 3.5 ਚਲਾ ਕੇ ਤੇ 8ਵੀਂ ਭਰਤੀ, ਤੇ ਹਜੇ ਟਾਈਮ 6 ਵਜੇ ਹੋਣੇ,
ਵੱਜ ਹੀ ਗਏ 6, 6:30 ਹੋ ਗਏ ਹੋਣੇ।
6:30।
6:30 ਹੋ ਗਏ। ਤੇ ਵਿੱਚੋਂ ਖੜ ਕੇ ਠੰਡੇ ਠੁੰਡੇ ਵੀ ਪੀਤੇ ਤੇ ਸਟੈਪ ਵੀ ਬਦਲੀ ਬਦਲੀ ਗਏ ਨਾ, ਖੜੇ ਰਹੇ ਆ।
7 ਵੱਜ ਗਏ ਆ।
7 ਵੱਜ ਗਏ 3.5 ਚਲਾ ਕੇ, ਤੇ ਫੇਰ ਵੀ ਚੰਗੀ ਕੱਢਤੀ ਯਾਰ। ਉਹ ਟਰੈਕਟਰ ਤੋਂ ਤਿੰਨਾਂ ਤੇ ਪੂਰਾ ਨਹੀਂ ਆਈਦਾ। ਹੁਣ ਤੁਹਾਨੂੰ ਟਾਈਮ ਨੋਟ ਦੱਸੂਗਾ ਜੇ ਮੈਂ ਇੱਥੇ ਖੜਾ ਰਿਹਾ ਤਾਂ ਵੀ ਕਿੰਨੇ ਟਾਈਮ 'ਚ ਭਰਦਾ ਇਹ। ਪਰ ਜਿਵੇਂ ਲਾਣਾ ਵੀਰੋ ਆ ਵੇਖ ਲਓ ਯਾਰ, ਮਸ਼ੀਨ ਤੋਂ ਕਟਾਈ ਨਹੀਂ ਹੋ ਰਹੀ, ਇੰਨਾ ਸੁੱਖਣਾ ਨਾੜ ਚੰਗਾ। ਆ ਦੇ ਕਰਚਿਆਂ ਦੀ ਗਿਣਤੀ ਤਾਂ ਦੇਖੋ ਤੁਸੀਂ, ਪੂਰਾ ਹੀ ਨਹੀਂ ਆਈਦਾ ਇਹਦੇ ਤੋਂ। 7:30 ਲਾਈ ਸੀ ਤੇ 7:43 ਤੇ ਕੱਢਤੀ ਮਿੱਤਰੋ। ਕੋਈ ਝੂਠ ਨਹੀਂ, ਕੋਈ ਫਰੇਬ ਨਹੀਂ, ਕੋਈ ਅਸੀਂ ਸ਼ਾਬਾਸ਼ੀ ਨਹੀਂ ਲੈਣੀ, ਬਸ ਵੈਸੇ ਹੀ ਤੁਹਾਨੂੰ ਟਾਈਮ ਦੱਸਿਆ। ਇਹ ਟਾਂਗਰ ਦੇ ਸਿਰ ਤੇ 11:06 ਪੂਰੀ ਟਰਾਲੀ ਹੈ, ਕੋਈ ਕਿਸੇ ਪਾਸੋਂ ਘੱਟ ਨਹੀਂ ਹੈਗੀ, ਜਿੰਨਾ ਸਟੈਂਡਰਡ ਸਾਈਜ਼ ਆਪਣਾ ਜ਼ਿਆਦਾ ਚੱਲਦਾ ਆ, ਏਰੀ ਦਾ ਫਰਕ ਹੈ। ਤੇ ਟਾਂਗਰ ਤੇ ਆ, ਤੁਸੀਂ ਦੇਖ ਲਓ ਹੁਣ ਟਾਂਗਰ ਕਿਹੜਾ ਕਿਹੜਾ ਖੜਾ। ਕੀ ਉਹ ਨਹੀਂ ਆਈ ਖੱਟੀ ਜੀ ਦਾ, ਇਹ ਲਹੂ ਪੀ ਖੜੀ ਹੈ ਜੀ। ਡਾਲੇ ਲੱਗਣੋਂ ਹਟ ਜਾਂਦੇ ਕਦੇ ਕੋਹੇ ਦਾ।
ਮਾੜੇ ਲੋਹਾ ਰੱਖ ਲੈਂਦੇ, ਹਲਕੀ ਜਿਹੀ ਲਾ ਲਗੇ।
ਸੰਦਾ ਮਾੜਾ ਨਾ ਹੋਵੇ ਬਸ, ਸੰਦੇ ਦੇ ਚੰਗੇ ਦੇ ਫੈਨ ਆਪਾਂ। ਆਹ ਤਿੰਨ ਵਾਰੀ ਉੱਥੇ ਗਈ ਐ, ਹੁਣ 2 ਘੰਟੇ ਇੱਥੇ ਹੋ ਗਏ ਸਾਨੂੰ ਖੜਿਆਂ ਨੂੰ ਪਿੰਡ ਆਈ ਦਾ। ਐਸੇ ਆਉਂਦੀ ਦੇ ਜਾਲੀਆਂ ਜੂਲੀਆਂ ਫੇਰ ਹਿੱਲ ਗਈਆਂ। ਆ ਮਗਰਲੀ ਜਾਲੀ ਦੇ 2 ਵਾਰੀ ਟਾਂਕੇ ਲਵਾ ਤੇ, ਉਹ ਤਾਂ ਹੁਣ ਫੇਰ ਵੇਖੋ ਹੋਵੇ ਤਾਂ ਫੇਰ ਮੋਰੇ ਨਿਕਲੇ ਪਏ। ਐਡਾ ਸੜਿਆ ਸੰਦਾ ਲੈ ਬੈਠੇ ਨਾ ਇਹ, ਕੋਈ ਲੱਜਤ ਨਹੀਂ ਆਈ ਕਿਰਾਇਆ ਭਰੇ ਦੀ ਇਹਦੀ। ਓਏ ਹੋਏ ਹੋਏ ਹੋਏ, ਕੀ ਹਾਲ ਹੋਇਆ ਇਹਦਾ। ਮਹੀਨਾ ਹੋ ਗਿਆ ਖੜੀ ਨੂੰ। ਲੈ ਬਾਬੇ ਕੋਟ ਵੀ ਮਾਰ ਕੇ ਆਂਦੀ ਟਰਾਈ, ਮੌਕਸਰ ਵੀ ਮਾਰ ਕੇ ਆਂਦੀ ਟਰਾਈ, ਪਰ ਹਜੇ ਤੱਕ ਇਹਨੂੰ 300 ਵੱਟੇ ਤੋਂ ਲੈ ਕੇ 400 ਵੱਟਾ ਪੈ ਰਿਹਾ। ਹੁਣ ਕਣਕ ਦੇ ਹਾਲਾਤ ਆ ਜਿਹੜੇ ਤੁਸੀਂ ਦੇਖ ਸਕਦੇ ਆ, 222 ਹੈ, 826 ਤੋਂ ਮਗਰੋਂ ਬੀਜੀ ਸੀ ਇਹ। ਇਹਦੀ ਬਜਾਂਦ ਹੈਗੀ 11-12 ਨਵੰਬਰ ਦੀ। ਆਹ ਹਾਲਾਤ ਹੈ ਇਹਦੇ। ਇਹ ਹੁਣ ਕੀ ਕਾਰਨ ਹੋਇਆ ਇਹ ਤੁਸੀਂ ਦੱਸਣਾ। ਪਾਣੀ ਇਹਨੂੰ ਵੀ 2 ਲੱਗਿਆ, ਪਾਣੀ ਦੂਜੀ ਨੂੰ ਵੀ 2 ਲੱਗੇ ਸੀ। ਆ ਪਟਾਕਾ ਮਾਰਿਆ ਜਿਵੇਂ, ਆਹ ਦੇਖੋ ਤੁਸੀਂ, ਆਹ ਫੋਕਾ ਹੋ ਗਿਆ ਨਾ ਦਾਣਾ, ਇਹ ਆਹ ਦੇਖ, ਆਹ ਨਾਕੂ ਹੈ, ਇਹ ਆਪਣੇ ਪਿੰਡ ਦੇ ਵਿੱਚ ਤਕਰੀਬਨ 30 ਤੋਂ 35% ਕਣਕ ਹੋਈ ਹੈ, ਜਿਹਦੇ ਕਰਕੇ ਸਾਰੀ ਮੰਡੀ ਦਾ ਨੁਕਸਾਨ ਹੋਇਆ ਵਾ, ਕੋਈ ਇੱਕ ਦਾ ਨਹੀਂ ਹੈ। ਹੁਣ ਆ ਇੱਥੋਂ ਤੁਹਾਨੂੰ ਉਵੇਂ ਦੀਂਹਦੀ ਹੋਊਗੀ। ਉਹ ਖਿੱਚ ਵੀਰੇ, ਹੈਲੋ ਪ੍ਰਧਾਨ, ਖਿੱਚੀ ਥੋੜੀ ਥੋੜੀ ਆ ਇੱਥੋਂ ਆਵੇ, ਉਵੇਂ ਪਤਾ ਲੱਗਦਾ। ਇੱਧਰ ਆ ਜਿਹੜੀ ਟਰਾਲੀ ਲਈ ਨਾ, ਇਹਦੇ ਉੱਤੇ ਕਰਕੇ ਲਾਤੀ ਕਾਲੀ ਦੇ, ਕਿਉਂਕਿ ਆਪ ਹੈ ਨਹੀਂ ਸੀ ਅਸਲ 'ਚ। ਉਹੀ ਘਾਟਾਂ ਆਪਦੀਆਂ ਵੀ ਮਸ਼ੀਨ ਵਾਲੇ ਚੱਕਰ ਦੇ ਵਿੱਚ ਇੱਧਰ ਨੁਕਸਾਨ ਕਰਾ ਲਿਆ। ਹੁਣ ਇਹ ਜੇ 4 ਕਿੱਲਿਆਂ ਦੀ ਕਣਕ ਮੌਜ ਨਾਲ ਹੈਗੀ ਆ, ਵੱਧ ਭਾਵੇਂ ਹੋਵੇ, ਤੇ 10,000 ਰੁਪਈਆ ਕਿੱਲੇ ਦਾ ਆਪਾਂ ਨੂੰ ਪੈਣਾ ਹੀ ਪੈਣਾ। ਚਲੋ ਕੋਈ ਨਹੀਂ, ਜਿਹੜੇ ਸੀਜ਼ਨ 'ਚ ਬਚਣੇ ਸੀ ਉਹ ਇੱਧਰ ਵੜ ਜਾਣੇ ਯਾਰ। ਇਹ ਨੁਕਸਾਨ ਦਾ ਪਤਾ ਨਹੀਂ ਲੱਗਦਾ ਹੁੰਦੇ ਦਾ ਯਾਰ। ਆ ਇੱਧਰਲੀ ਕਣਕ ਦਾ ਰੰਗ ਵੇਖ ਲਓ ਤੇ ਇੱਧਰਲੀ ਦਾ। ਲੈ ਬਾਬੇ, ਕਣਕ ਭਰਨੀ ਹੈ। ਗੱਲ ਇਹਦੀ ਕਰੀ ਜੈਤੋ ਏਰੀਏ ਦੇ ਵਿੱਚ ਟਰਾਲਾ ਲਿਆਂਦਾ ਉੱਥੋਂ, ਟਰੈਕਟਰ ਵੀ ਲਿਆਂਦਾ ਉੱਥੋਂ, ਤੇ ਉੱਥੇ ਸੈਂਪਲ ਦਿਖਾ ਕੇ ਆਂਦਾ। ਹੁਣ ਦੇਣਾ ਕੀ ਬਣਦਾ ਗਾ। ਹੁਣ ਰਾਤ ਨੂੰ ਭਰਾ ਕੇ ਤੜਕੇ ਛੱਡ ਕੇ ਆਉਣੀਆਂ। ਦੁੱਖਪ੍ਰੀਤ ਵੀਰ ਜੀ ਸਾਡੇ ਰਾਮਿਆਣੇ ਤੋਂ ਆਏ ਨੇ। ਲੈ ਵੀ ਮਿੱਤਰੋ, ਇਦੋਂ ਪਹਿਲਾਂ ਅੱਧਾ ਘੰਟਾ ਗਾਲ ਕੇ ਆਪਾਂ ਤੇ
ਓਏ, ਕਿਸੇ ਨੂੰ ਪੁੱਛ ਕੇ ਨਹੀਂ, ਪਾਸੇ ਵੇਖ ਕੇ ਗੱਡੀ ਕਰਨੀ ਹੁੰਦੀ ਆ।
ਹੌਲੀ ਹੌਲੀ। ਓਏ ਓ ਪੱਲੜ ਪੱਲੜ ਪੱਲੜ,
ਪੱਲੜ ਪਾੜੂਗਾ ਥੋੜਾ ਇੱਥੇ।
ਉਹ ਪਾੜ ਗਿਆ ਉਹ ਪਰ।
ਉਹ ਸਿਰਾ ਪਾੜਿਆ ਜੱਗਿਆ ਹੋਊਗਾ, ਪਾੜੂਗਾ ਤੂੰ ਇਹਨਾਂ।
ਚੰਗਾ ਚੰਗਾ, ਐਨੇ ਤਾਂ ਮੈਂ ਪੱਟ ਨਹੀਂ ਦਿੱਤੇ ਸੀ। ਆਪਣਾ ਡਰਾਈਵਰੀ ਵਿਖਾ ਕੇ ਆਪਾਂ ਅੱਧਾ ਪੌਣਾ ਟਰਾਲਾ ਭਰਿਆ ਤੇ ਆਪਣਾ ਗੋਡਾ ਦੁਖਣ ਲੱਗ ਗਿਆ, ਕਿਉਂਕਿ ਕਲੱਚ ਬਾਹਲਾ ਟਾਇਟ ਰੱਖੀ ਫਿਰਦਾ ਪਤੰਦਰ। ਊਂ ਤਾਂ ਬੰਦਾ ਫੁੱਲ ਜਗਾੜੀ ਆ ਇਹ ਸਾਡਾ, ਪਰ ਇਹਨੂੰ ਪਤਾ ਨਹੀਂ ਕੀ ਦੱਸਿਆ ਵੀ ਕਲੱਚ ਤੇ ਅੰਦਰੋਂ ਦਾ ਰੈਲਾ ਕਰਾਈ ਨਾ, ਬਾਹਰੋਂ ਪੱਤੀ ਪੁੱਤੀ ਨਹੀਂ ਪਵਾ ਕੇ ਪਾਉਂਦਾ ਕੋਈ ਇਹਦੇ। ਹੁਣ 11:30 ਹੋ ਗਏ ਪੈਂਦਾ। ਅੱਜ ਦਾ ਜਿਹੜਾ ਵੱਟਾ ਵੁੱਟਾ ਪਈ ਗਿਆ, ਉਹ ਵੱਟਾ ਪਈ ਗਿਆ ਕੋਟਕਪੂਰੇ 2150 ਤੋਂ 2200 2300 ਤੱਕ ਵਿਕੀ ਆ। ਪਹਿਲਾਂ 2325 ਵਿਕੀ ਸੀ, ਪਰ ਹੁਣ ਉਹਨਾਂ ਨੂੰ ਅੱਧਾ ਕਿੱਲੋ ਤਾਰ ਲਈ ਸੀ ਤੇ ਅੱਜ ਪੰਜਵੀਂ ਛੇਵੀਂ ਵਾਰੀ ਬੰਦਾ ਉੱਤੇ ਬਹਿ ਗਿਆ।
ਐਡੇ ਵੱਡੇ ਵੱਡੇ।
ਐਂ ਪਾ ਦਿੰਨੇ ਆ ਤਾਂ ਉਹ ਨਟ ਨੁਟ ਵੀ ਪਾਏ, ਨਾਟਾ ਡਿੱਗ ਡੁੱਗ ਪਏ ਪਹਿਲਾਂ ਕੁਛ, ਐ ਥੱਲੇ ਲੌਂਕਣ ਲੱਗ ਗਈ। ਇੱਥੇ ਆ ਜੋੜ ਤੇ ਪਾ ਲਾ। ਆਵੇ ਸਾਰੀ ਤਾਰਾਂ ਤੇ ਹੀ ਆ ਨੌਕਰੀ। 45 ਗੇਅਰ ਹੀ ਲੱਗਦਾ ਯਾਰ।
ਬਹੁਤ ਠੀਕ ਆ। ਆਹ ਕਣਕ ਸਹੀ ਆਵੇ ਮਿੱਤਰੋ, ਇਹਦੇ 'ਚ ਕੁਛ ਨਹੀਂ ਲੈ, ਇੱਕੇ ਦਿਨ ਵੱਢੀ ਆ ਵੀ ਬਾਈ। ਬੀ ਹੋਰ ਸੀ ਇਹ, ਮੇਰਾ ਖਿਆਲ
ਠੀਕ ਆ।
ਹੋਰ ਹੈ 222 ਨਹੀਂ, 303 ਹੋ ਗਈ ਇਹ। ਹਾਂ, 303 ਆ, ਉਹ 222 ਆ ਜਿਹੜੀ ਉਹ ਖਰਾਬ ਹੋਈ ਹੈ।
ਦੇ ਕੰਨੇ ਫੱਕ ਪਾ ਲੈ। अरे काम क्या है? क्या करूं? तू देखो तोर मजा कहानी। एक लुक के भी ठेकेदार है।
ਬਸ।
ठेकेदार के बात पर चल।
ਦੇਵਲਾ ਤੋਂ ਦੇਖ ਲਾ।
ਸਾਰੀ ਮੰਡੀ ਵਿਹਲੀ ਹੋ ਗਈ, ਬੋਰੀਆਂ ਹੀ ਬੋਰੀਆਂ ਦੀਆਂ ਨਾ। ਆਹੀ ਮੁਕਤਸਰ ਮੰਡੀ 'ਚ ਬੋਰੀਆਂ ਦੀਆਂ ਢੇਰੀਆਂ ਦਾ ਵੈਰ ਲੰਗਾਂ ਹੀ ਆ।
ਪਟਵਾਰੀ ਲੈ ਗਿਆ।
ਪਟਵਾਰੀ ਲੈ ਗਿਆ ਰਾਤ, ਪਟਵਾਰੀ ਭਰੀ ਗਿਆ।
ਨਹੀਂ ਨਹੀਂ, ਉਹ ਲੈ ਗਿਆ।
ਬਹੁਤ ਮਾਲ ਚੱਕਿਆ ਗਿਆ ਆਪਣੇ ਪਿੰਡੋਂ ਹਨਾ।
ਹਾਂ, ਬਹੁਤ ਜ਼ਿਆਦਾ। ਆਪਣੇ ਘੱਟ ਚੱਕਿਆ।
ਆਪਣੇ ਹੀ ਪਿੰਡ ਤੋਂ।
ਹਾਂ, ਆਪਣੇ ਪਿੰਡ।
ਤੁਸੀਂ ਤਾਂ ਉਹ ਡਰੀ ਜਾਂਦੇ ਆ, ਗੋਰੇ ਦੇ ਮਾਲ ਨੂੰ ਕੀ ਹੋਇਆ ਸੀ। ਲੈ ਵੀ ਮਿੱਤਰੋ, ਉਲਝਣ ਦੇ ਵਿੱਚ ਕੰਮ ਬਹੁਤ ਜ਼ਿਆਦਾ ਹੋਇਆ ਪਿਆ, ਕਿਉਂਕਿ ਕਣਕ ਆਪਣੀ ਰਾਮਿਆਂ ਨੇ ਲੈ ਕੇ ਚੱਲੇ ਹੁਣ ਜੈਤੋ, ਪਤਾ ਨਹੀਂ ਰਾਮਿਆਂ ਨੇ, ਇਹ ਨਹੀਂ ਪਤਾ ਜੀ ਕਿੱਥੇ ਲਿਜਾਵਾਂਗੇ।
ਆਪਣੀ ਵਿੱਚ ਸੀ।
ਤੇ ਇੱਧਰ ਆਪਣਾ ਕੰਮ ਚੱਲੀ ਜਾਂਦਾ ਸੁੱਖ ਨਾਲ। ਟਾਂਗਰ ਦੇ ਤੁਸੀਂ ਦੇਖ ਹੀ ਸਕਦੇ ਆ, ਮਸ਼ੀਨ ਦੇ ਟਾਇਰ ਲੁਕੇ ਆਉਂਦੇ ਆ। ਇਹ ਆਪਣੇ ਚਾਚੇ ਕੀ ਕਣਕ ਆ ਤੇ ਘੋੜੇ ਦਾ ਤੋਰਾ ਤੁਸੀਂ ਦੇਖ ਹੀ ਸਕਦੇ ਆ ਦੂਜੇ ਲੋਹ ਦੇ ਵਿੱਚ। ਆਹ ਸਾਡੇ ਤਿੰਦਰ ਪਾਲੇ ਨੂੰ ਦਿਖਾ ਦਈਏ, ਮੁੰਡਾ ਸਾਡਾ ਆਸਟ੍ਰੇਲੀਆ ਉੱਠ ਗਿਆ, ਇੱਥੇ ਕਾਰਗੁਜ਼ਾਰੀ ਕਰਦਾ ਰਿਹਾ ਆਪਦੀ ਖੇਤੀ। ਜੇ ਵੀਡੀਓ ਦੇਖੇ ਤਾਂ ਖੇਤ ਦੇਖ ਸਕਦਾ ਤੂੰ ਆਪਦਾ। ਪਿੰਡ ਹੁਣ ਕੱਢਦਾ ਜਿਵੇਂ ਡਬਲ ਹੀ ਪਰਨਾਲਾ ਕੱਢਦਾ ਹੀ ਫੁੱਲ ਭਰਿਆ। ਪਹਿਲਾਂ ਤਾਂ ਯਾਰ ਖਣੀ ਟਾਂਗਰ ਨਰਮ ਸੀਗੇ ਅਕਸਰ, ਥੋੜਾ ਜਿਹਾ ਆਪਣੇ ਨਾਲ ਫਰਕ ਹੁੰਦਾ। ਹੁਣ ਤਾਂ ਟਾਂਗਰ ਵੇਖ ਕੇ ਸਵਾਦ ਆਉਂਦਾ। ਚਲੋ ਬਈ ਮੁੰਡਿਓ, ਚੱਲ ਗਏ ਕਰਾਂ। ਚਲੋ ਬਰਾੜ ਸਾਹਿਬ, ਹੁਣ ਗੇੜਾ ਲਵਾ ਕੇ ਆਓ ਤੁਸੀਂ ਮੇਰੇ ਨਾਲ। ਵਿਹਲੇ ਹੀ ਆ?
ਕਿੱਥੇ?
ਨਾਟਕ ਕਰਨਾ।
ਮੰਡੀ 'ਚ ਕਣਕ ਕਿੰਨੀ ਕੁ ਪਈ?
ਮੰਡੀ 'ਚ ਬਹੁਤ ਥੋੜੀ ਰਹਿ ਗਈ, ਕਾਲੀ ਪੀਲੀ ਰਹਿ ਗਈ ਆਪਣੀ ਤੋਲਣ ਵਾਲੀ ਕਾਲੀ ਪੀਲੀ।
ਤੋਲਣ ਵਾਲੀ।
ਕਿਹਦੇ ਤੋਲਣੀ ਐਤਕੀ? ਕਿੱਧਰ?
ਜਿਹਦੇ ਮਰਜ਼ੀ, ਜਿਹਦੇ ਜੀ ਕੀਤਾ ਤੋਲ ਦਿੱਤੇ।
ਠੀਕ ਹੈ ਯਾਰ, ਚੱਲ ਫਿਰ ਵਿਹਲਾ ਹੋ ਚੱਲੀ ਆਪਣੀ ਆੜਤ ਵੀ ਅੱਜ ਉੱਥੇ ਤਲਾ ਦੇਣੇ।
ਭੈਣ ਤੇ ਮੌਕਲਾਂ ਤੇ ਬੈਠਾ ਨੂੰ ਪੁੱਛ ਕੇ।
ਬਰਾੜ ਸਾਹਿਬ ਚੱਲ ਗਏ। 190 95 ਗੱਟੇ ਆ ਤੁਲੇ, ਕੁਛ ਉਹ ਤੁਲੀ ਜਾਂਦੇ, ਕੁਛ ਪਹਿਲਾਂ ਤੁਲ ਗਈ, ਕੁਛ ਹੁਣ ਉੱਥੇ ਲੈ ਕੇ ਚੱਲੇ।
ਮੈਨੂੰ ਲੱਗਦਾ 30 ਗੱਟੇ ਹੋਣੇ ਆ ਘੱਟੋ ਘੱਟ ਜਿਹੜੇ ਰਹਿ ਜਾਣਗੇ ਨਾ ਸਾਡੇ ਉੱਤੇ ਲਾਉਣੇ, ਧਰ ਕੇ ਲਿਜਾਣੇ ਇਹਨਾਂ ਤਾਂ ਭਰਾ ਲੈਣਾ ਇਹਨਾਂ ਕਾ ਜਾਂ ਭਰਦੇ ਬਈ ਗੱਟੇ, ਫਿਰ ਮੈਂ ਹੀ ਕਰਾਂ। ਇੱਕ ਤਾਂ ਐਂ ਲੱਗਦਾ ਵਿੱਚ ਉਹ ਵੀ ਹੁਣ ਜਿਵੇਂ ਚੰਗੀ ਆ ਗਈ ਹੁੰਦੀ ਆ।
ਲੈ ਕੇ
ਆਉਣਾ ਹੋਊ 40-45% ਆਪਣੇ ਪਿੰਡ
ਜਿਆਦੇ ਆ।
ਜ਼ਿਆਦੇ। ਕਿੰਨੀਆਂ ਟਰਾਲੀਆਂ ਭਰੀਆਂ ਗਈਆਂ ਅੱਜ ਪਹਿਲਾਂ ਆਈਡੀਆ?
ਇਹ ਤੋਂ ਪਹਿਲਾਂ ਭਰ ਤਾਂ ਲਿਆ 30 ਟਰਾਲੀਆਂ,
30 ਟਰਾਲੀਆਂ ਹੈ ਆ ਕਾਲੀ ਦੇ ਨਾਲ ਉਸਲ ਗਏ।
ਘੱਟੋ ਘੱਟ 25-30 ਟਰਾਲੀਆਂ ਮੌਜ ਨਾਲ।
ਤੇ ਅੱਜ ਕਿੰਨੀਆਂ ਭਰਨੀਆਂ?
ਅੱਜ ਹੈਗੀਆਂ 10-12,
10-12 ਅੱਜ ਭਰਨੀਆਂ ਹੈ।
ਹਜੇ 10 ਪਿਆਰੇ ਦੀਆਂ ਪਈਆਂ
ਹਜੇ 10 ਹੋ ਪਈਆਂ, ਜਾਣੀ ਹਜੇ ਤੂੰ 20-30 ਟਰਾਲੀਆਂ ਹੋਰ ਭਰੀਆਂ ਜਾਣੀਆਂ ਜ਼ਿਆਦੇ ਭਾਵੇਂ।
ਉਹਦਾ।
ਜਿਹੜੇ ਉਹ ਗੁੱਗੂ ਗਾਗੂ ਤੇ ਇੱਥੋਂ ਭਰਾ ਕਰ ਗਏ ਆ।
ਹਾਂ, ਗੁੱਗੂ ਤਾਂ ਆਪਾਂ ਹੀ ਭਰੀਆਂ, ਗੁੱਗੂ ਦੀਆਂ ਭਰੀਆਂ 5, ਜੀਤ ਦੀਆਂ ਭਰੀਆਂ 6-7।
ਹਾਂ,
ਉਹ ਜਿਹੜੇ ਹੁਣ ਟਰਾਲੇ 16-16 ਫੁੱਟ ਚੱਕੀ ਫਿਰਦੇ ਮਾਲ ਲੱਗੇ ਉਹ ਗਿਣੀ
ਉਹ ਉੱਪਰ ਚੜੀ ਵੀਰੇ। ਅੱਛਾ ਹਾਂ, ਉਹ ਕਿੱਡੇ ਕਿੱਡੇ ਭਰੇ ਗਏ, ਸਹੀ ਗੱਲ ਆ। ਕਣਕ ਹੀ ਬਹੁਤ ਬਣ ਗਈ ਯਾਰ, ਮੈਨੂੰ ਤਾਂ ਐਂ ਮੈਂ ਚੱਲ ਦੋ ਡੂਢ ਟਰਾਲੀ ਆ, ਟਾਕੀ ਫੇਲ ਹੋ ਗਈ, ਹਵਾ ਹੀ ਗਈ ਆ ਟਰਾਲੇ 'ਚ ਤਾਂ।
ਇਹਦਾ ਥੋੜਾ ਹੀ ਦਿਨ ਖੜ ਜਾ, ਕਿਸੇ ਨੇ ਪੁੱਛਣਾ ਹੀ ਨਹੀਂ ਕਣਕ ਨੂੰ ਭੈਣ। ਹੈਂ
ਕੀ ਯਾਰ, ਸੰਦਾ ਨਹੀਂ ਚਾਹੀਦਾ ਮਿਲਦਾ ਆਪਾਂ ਨੂੰ, ਆਪਦੇ ਵੀ ਨਹੀਂ ਚੰਗੇ, ਤਗੜੇ ਘਰਾਂ ਦੇ ਨਹੀਂ ਚੰਗੇ, ਹਵਾ ਹੀ ਨਹੀਂ ਟਰਾਲੇ 'ਚ ਤਾਂ।
ਹੈਂ ਹਾਂ, ਤਗੜੇ ਦੀ ਗੱਲ
ਜਦੋਂ ਦੇ ਪਿੰਡ ਆਏ ਆ ਮਸ਼ੀਨ ਕੋਲੇ ਜਾਣਾ ਨਹੀਂ ਮਿਲਿਆ, ਵੇਖ ਲਓ ਤੁਸੀਂ, 3 ਦਿਨ ਹੋ ਗਏ, 4 ਅੱਜ ਚੱਲੀ ਜਾਂਦੇ ਸਮਝ ਲਓ। ਆਈਂ ਉਲਝੇ ਪਏ ਆ। ਹੁਣ ਟਰਾਲਾ ਯਾਰ ਮੰਗਿਆ ਸੀ ਸਾਡੇ ਬੰਦਿਆਂ ਦਾ ਮੰਨ ਲਾ, ਤੇ ਇਹਦੇ 'ਚ ਵੀ ਹਵਾ ਘੱਟ ਹੈ। ਤੇ ਇਹ ਟਰਾਲਾ ਕਾਹਦਾ, ਟਰਾਲੀ ਆ। ਹੁਣ ਤੁਸੀਂ ਤਾਂ ਟਰਾਲਾ 32 ਫੁੱਟ ਨੂੰ ਵੀ ਨਹੀਂ ਸਮਝਦੇ ਭਰਾਵੋ, ਪਰ ਅਸੀਂ ਇਹਨੂੰ ਟਰਾਲਾ ਹੀ ਕਹਾਂਗੇ, ਸਾਡੇ ਏਰੀਏ 'ਚ ਟਰਾਲਾ ਕਹਿੰਦੇ ਆ। ਤੇ ਉਹਦਾ ਮੰਗਾ ਲਿਆ, ਠੰਡਾ ਠੁੰਡਾ ਪਿਆਉਣਾ ਯਾਰ ਵਿਚਾਰਿਆਂ ਨੂੰ, ਆ ਗਰੀਬ ਜੱਬੀ ਜਾਂਦੇ। ਤੇ ਕੀ ਆ ਤੂੰ ਆਇਆ ਕਾਹਦਾ ਮਾਰਦਾ? ਘੱਟ ਪਾਈ ਹਜੇ ਸ਼ੇਰਾ ਤੂੰ। ਇਹ ਥੋੜੇ ਔਖੇ ਲੱਗਦੇ ਮੈਥੋਂ ਇਹਦੇ। ਮੂਹਰੇ ਨਾ ਆ ਜੀ, ਡਰਾਈਵਰੀ ਮੇਰੀ ਹਿਸਾਬ ਜਿਹਦੀ ਆ ਬੁੱਗੇ। ਇਹਦਾ ਰੌਲਾ ਬਾ ਕੱਲਾ ਮਗਰ ਦਾ ਜੇ ਮੰਡੀ ਜਾਂ ਕੋਈ ਨਾ ਕੋਈ ਲੰਘੀ ਜਾਂਦਾ, ਆਹ ਲੱਗਦਾ ਕੋਈ ਊਂ ਨਾ ਥੱਲੇ ਆ ਜੇ ਭੈਣ ਚੋ, ਆ ਖਿਆਲ ਉੱਕ ਜਾਂਦਾ।
ਹੁਣ ਤਾਂ ਇਹ ਸੱਟ ਜੂਗਾ ਗੱਟੇ, ਤਾਂ ਮੁੜ ਕੇ ਆਪਾਂ ਝਾਕੀ ਜਾਵਾਂਗੇ। ਇੱਧਰ ਸਾਡੀ 21 ਫੁੱਟੀ ਫੁੱਲ ਹੋ ਗਈ ਟਰਾਲੀ ਕਹਿੰਦੇ। ਆਹ ਸਾਰੇ ਦਾਣੇ ਗਿਰੀ ਜਾਂਦੇ ਯਾਰ, ਲੈ ਜੱਟਾ ਲੈਵਲ ਚਾਹੀਦਾ।
ਹੁਣ ਲਾਉਂਦਾ ਹੀ ਨਹੀਂ ਤੂੰ ਭਰਾਵਾ।
ਫੇਲ ਹੋ ਗਿਆ ਕੰਮ ਆਪਣਾ। ਆਹ ਨਵਾਂ ਡਾਲਾ ਲਵਾਇਆ, ਦਾਣੇ ਸਾਰੇ ਗਿਰੀ ਜਾਂਦੇ। ਬਾਹਲਾ ਲਾਹਾ ਤੱਕਾ ਇਹਦਾ ਤਾਂ। ਓਏ ਗੱਟੇ ਭਰਾ ਦੇ ਬਾਹਲਾ ਯਾਰ ਸਮੱਸਿਆ। ਲੈ ਵੀ ਮਿੱਤਰੋ, ਕੇਰਾਂ ਭਰਾ ਕੇ ਲਿਆਉਣੇ ਆ ਹਵਾ। ਇਹ ਤਾਂ ਰੋਂਦਾ ਹੀ ਜਾਂਦਾ। ਆਏ ਖੜੇ ਆਪਣੇ ਏਸੀ ਵਾਲੇ, ਸਾਡੇ ਹੈਰੀ ਬਾਈ ਲੈ ਕੇ ਆਇਆ ਵਿਚਾਰਾ ਏਸੀ ਦੀ ਸਰਵਿਸ ਕਰਾਉਣ, ਉਹਨੂੰ ਟਾਇਰ ਕਰਵਾ ਕੇ ਤੇ ਉਹਨਾਂ ਨੇ। ਹੁਣ ਇਹਦੇ ਨਾਲ ਤਾਂ ਨਹੀਂ ਪਹੁੰਚਦੇ ਆਪਾਂ, ਇਹ ਤਾਂ ਲੋਚ ਆਉਂਦਾ, ਟਾਪ ਲੋਚ ਲਈ ਆਇਆ ਹੁਣ ਤਾਂ ਹੀ। ਹੁਣ ਟਰੈਕਟਰ ਸਵਰਾਜ ਫੜਦੇ ਆ ਇਹਨਾਂ ਦਾ ਗੁਆਂਢੀਆਂ ਦਾ, ਇਹਦੇ ਨਾਲ ਲੈ ਕੇ ਜਾਂਦੇ ਯਾਰ। ਹਵਾ ਹੁਵਾ ਭਰਾਉਣੀ ਪਹਿਲਾਂ ਟਰਾਲੇ 'ਚ। ਇਹ ਤਾਂ ਉੱਥੇ ਪਿੱਛੇ ਪਿੰਡ ਚੜਾਈ ਸੀ, ਉੱਥੇ ਖੜ ਗਿਆ ਵਿਚਾਰਾ। ਇਹਦਾ ਵਿਚਾਰਾ ਯਾਰ ਇਕੱਠਾ ਹੀ ਹੋ ਜਾਂਦਾ। ਲੈ ਇਹਦੇ ਨਾਲ ਨਹੀਂ ਪਹੁੰਚਦੇ 2 ਦਿਨ। ਲੈ ਵੀ ਕਹਿੰਦੇ ਮੁੰਡੇ ਦਾ ਬਹੁਤ thank you.
ਆਹ ਟਰੈਕਟਰ ਤੇ ਲੈ ਕੇ ਜਾਏ।
ਅਜੇ ਕੰਮ ਤਾਂ ਤੂੰ ਕੱਢੀ ਨੇ ਇਹਦਾ ਭਰਾਵਾ। ਉੱਥੇ ਜਿਸ ਕਰਨੇ ਕੇ ਬਾਹਰ ਚ ਪੁੱਠਾ ਮੁੜ ਪਈ ਨਾ, ਕਿੰਨੀ ਕਿ 2 ਫੁੱਟ ਢਾਲਣੀ ਹੈ ਇਹਦਾ ਕੰਮ ਯਾਰ।
ਇਹਦਾ ਕੰਮ ਕੱਢ ਤਕੜਾ ਜਿਹਾ, ਇਹਦਾ ਕੰਮ ਕੱਢ ਤਕੜਾ ਜਿਹਾ।
ਇਹਨੂੰ ਘੱਟ ਇਹ ਦੱਸ ਯਾਰ, ਕੀ ਗੱਲਾਂ ਕਰਦਾ ਤੂੰ ਬੱਬੂ?
ਨਹੀਂ।
ਕੰਮ ਕੱਢ ਕਹਿੰਦਾ ਇਹਦਾ
ਰੋਟੀ ਪੱਕਦੀ ਕਰਦੇ।
ਦਿਓਰ ਕੁਆਰੇ ਦੀ।
ਹਾਂ, ਰੋਟੀ ਪੱਕਦੀ ਕਰਦੇ ਬਣਾ ਮਾਰ ਤਕੜੀ ਜੀ ਛਾਲ।
ਆ ਜਾ, ਚੱਲ ਗਏ ਫਿਰ ਆਪਾਂ। ਸਵਰਾਜ ਮੰਗ ਲਿਆ ਯਾਰ, ਇਹਦੇ ਤੇ ਨਹੀਂ ਜਾਂਦੇ। ਆਹ ਵੇ ਇਹਨਾਂ ਦਾ ਸਿਹਤ ਦਾ ਆਉਣ ਜਾਣੀ ਕਰਾਂਗੇ, ਨਾਲ ਜੂਸ ਜਾਸ ਪਿਆਉਂਗਾ ਰਾਹ ਚ ਗੰਨੇ ਦਾ ਤਿੰਨ ਵਾਰੀ। ਆਹ ਆਉਂਦਾ, ਇਹਨੇ ਅੱਗ ਮਚਾਈ ਸੀ ਲੋਡਰ ਵਾਲੇ ਨੇ
ਇਹ ਵੀ ਕੀ ਕਰੇ ਖਾਨਾ ਇਹਦੇ ਤੁੰਨੀ ਜਾਂਦੇ
ਬਾਈ। ਇਹਦੇ ਹੁਣ ਇਹਨਾਂ ਪੂਰਾ ਇਹਦੀ ਤਾਂ ਕਣਕ ਕਾਹਦੀ ਕਾਲੀ ਹੋਈ ਐ, ਇਹਦਾ ਸੀਜ਼ਨ ਬਣ ਗਿਆ। 30 35 ਬਣ ਗਈਆਂ ਟਰਾਲੀਆਂ, ਘੱਟੋ ਘੱਟ 20 35 ਟਰਾਲੀਆਂ ਭਰ ਚੁੱਕਿਆ ਇਹ। ਇਹਦਾ ਸੀਜ਼ਨ ਹੀ ਆ ਗਿਆ, ਕਣਕ ਕਾਲੀ ਹੋ ਗਈ। ਕਿੰਨੀ ਸੀ ਬਾਬੂ? ਘੱਟ ਸੀ ਬਈ, ਘੱਟ ਸੀ।
ਉਹ ਲੈ ਗਿਆ ਘਰੇ।
ਕੰਮ ਵੱਧ ਗਿਆ ਯਾਰ, ਇਹਦਾ ਵਾਲ ਨਹੀਂ ਖੜਦਾ ਹੁਣ। ਇੱਕ ਤਾਂ ਮੈਨੂੰ ਉਹਦੇ ਕਮੈਂਟ ਯਾਦ ਆ ਜਾਂਦੇ ਜਦੋਂ ਮੈਂ ਜੇ ਬੋਲਦਾ। ਮੈਂ ਕਿਹਾ ਉਹ ਭਰ ਗਿਆ, ਮੈਂ ਕਿਹਾ ਅਗਲਾ ਆਂਦਾ ਰੋਂਦਾ ਲੱਕੜ ਦੀ ਗੀਟੀ ਤੁੰਨ ਕੇ ਠੋਕ ਦੇ ਕੇ ਕਰਾਂ।